ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੇਰਾ ਨਾਮ ਤਲਵਿੰਦਰ ਸਿੰਘ, ਪਿੰਡ ਫਕਰਸਰ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅਸੀਂ ਕਾਫੀ ਸਮੇਂ ਤੋਂ Bayer company ਨਾਲ ਜੁੜੇ ਹੋਏ ਹਾਂ। ਇਸ ਵਾਰ ਵੀ ਸਾਨੂੰ Bayer company ਨੇ ਡੈਮੋ ਲਵਾਇਆ ਸੀ BICOTA ਦਾ, ਜੋ Bayer ਦੀ ਨਵੀਂ ਕੰਪਨੀ ਦੀ ਨਵੀਂ ਦਵਾਈ ਆਈ ਹੈ BICOTA, ਜਿਹਦਾ ਰਿਜ਼ਲਟ ਬਹੁਤ ਸ਼ਾਨਦਾਰ ਹੈ। ਅਸੀਂ ਪੰਦਰਾਂ ਸੋਲਾਂ ਦਿਨ ਦਾ ਝੋਨਾ ਹੋ ਗਿਆ ਸੀ ਸਾਡਾ, ਸੋਲਾਂ ਮਈ ਨੂੰ ਅਸੀਂ BICOTA ਪਾਈ ਸੀ ਆਹ ਝੋਨੇ ਦੇ ਵਿੱਚ, ਜਿਹਦਾ ਰਿਜ਼ਲਟ ਸਾਨੂੰ ਬਹੁਤ ਵਧੀਆ ਮਿਲਿਆ। ਅੱਜ ਬੱਤੀ ਦਿਨ ਹੋ ਗਏ ਸਾਡੇ BICOTA ਪਾਈ ਨੂੰ। BICOTA ਵਾਲੇ ਝੋਨੇ ਦੀਆਂ ਜੜ੍ਹਾਂ ਬਹੁਤ ਮੋਟੀਆਂ ਤੇ ਬਰਾਊਨ ਰੰਗ ਦੀਆਂ ਨੇ, ਜਿਹਨੇ ਬਹੁਤ ਗਰੋਥ ਕੀਤੀ ਹੈ, ਝੋਨੇ ਨੇ ਬਹੁਤ ਗਰੋਥ ਕੀਤੀ ਹੈ। ਅੱਜ ਸਾਡਾ ਝੋਨਾ ਅੱਜ ਬੱਤੀ ਦਿਨਾਂ ਦਾ, ਬੱਤੀ ਦਿਨ ਹੋ ਗਏ ਦਵਾਈ ਪਾਈ ਨੂੰ, ਪੰਜਾਹ ਪਚਵੰਜਾ ਦਿਨ ਦਾ ਹੋ ਚੁੱਕਿਆ। ਇਹ ਨਿਸਰ ਲੱਗ ਗਿਆ, ਕੋਈ ਵੀ ਬੱਗੀ ਮੁੰਜਰ ਨਹੀਂ ਆਈ। ਬੱਤੀ ਪੈਂਤੀ ਦਿਨ ਦਾ ਰਿਜ਼ਲਟ ਆ ਗਿਆ। ਬਾਈ ਜੁੱਧਵੀਰ ਸਾਡੇ ਨਾਲ ਕਾਫੀ ਪਿਛਲੇ ਦਸ ਬਾਰਾਂ ਸਾਲਾਂ ਤੋਂ ਜੁੜੇ ਹੋਏ ਆ, ਸਾਨੂੰ Bayer ਦੀ ਜਾਣਕਾਰੀ ਦਿੰਦੇ ਰਹਿੰਦੇ ਆ। ਹਫ਼ਤੇ ਦਸ ਦਿਨਾਂ ਤੋਂ ਸਾਡੇ ਖੇਤਾਂ ਦੇ ਵਿੱਚ ਆਉਂਦੇ ਆ। ਇਹਨਾਂ ਨੇ ਸਾਨੂੰ ਕਹਿੰਦੇ ਸੀ ਵੀ ਤੁਸੀਂ ਪਾ ਕੇ ਦੇਖੋ। ਇੱਧਰ ਅਸੀਂ ਨਹੀਂ ਪਾਈ, ਇਹ ਸਾਡੇ ਝੋਨੇ ਨੇ ਗਰੋਥ ਵੀ ਘੱਟ ਕੀਤੀ ਹੈ, ਸਾਡਾ ਝੋਨਾ ਮਾੜਾ। ਉਹਦੀਆਂ ਆਹ ਜੜ੍ਹਾਂ ਜਿਹੜੇ ਵਿੱਚ ਅਸੀਂ ਨਹੀਂ ਪਾਈ, ਉਹਦੀਆਂ ਜੜ੍ਹਾਂ ਕਾਲੀਆਂ ਤੇ ਪਤਲੀਆਂ ਨੇ। ਆ ਦੇਖੋ, ਜਮਾਂ ਹੀ ਜੀਰਾ ਜੜ੍ਹਾਂ ਨੇ, ਬਹੁਤ ਬਰੀਕ ਨੇ, ਟੁੱਟ ਰਹੀਆਂ ਨੇ। ਇਸ ਕਰਕੇ ਅਸੀਂ ਕਹਿੰਦੇ ਆ ਕਿਸਾਨ ਭਰਾਵਾਂ ਨੂੰ ਵੀ BICOTA ਕੰਪਨੀ ਦੀ ਜਿਹੜੀ ਦਵਾਈ ਹੈ, ਵੀਹ ਦਿਨਾਂ ਦੇ ਆਸੇ-ਪਾਸੇ ਪੰਦਰਾਂ ਤੋਂ ਲੈ ਕੇ ਪੱਚੀ ਦਿਨਾਂ ਦੇ ਵਿੱਚ BICOTA ਦੀ ਵਰਤੋਂ ਜ਼ਰੂਰ ਕਰਕੇ ਦੇਖੋ। ਜਿਹੜੇ ਕਿਸਾਨ ਭਰਾ Bayer ਨੂੰ ਜਾਣਦੇ ਆ, ਉਹਨਾਂ ਨੂੰ ਤਾਂ ਬਾਹਲੀ ਦੱਸਣ ਦੀ ਲੋੜ ਨਹੀਂ। ਪੱਚੀ ਤੋਂ ਪੈਂਤੀ ਦਿਨ ਦਾ ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਆਊਗਾ। ਹੋ ਸਕਦਾ ਚਾਲੀ ਦਿਨ ਦਾ ਵੀ ਆ ਜੇ। ਮੈਂ ਕਿਸਾਨ ਹੋਣ ਦੇ ਨਾਤੇ ਤੁਹਾਨੂੰ ਕੋਈ ਗੁੰਮਰਾਹ ਨਹੀਂ ਕਰਦਾ। ਤੀਹ ਦਿਨ ਦਾ ਰਿਜ਼ਲਟ ਮੰਨ ਕੇ ਚੱਲੋ, ਬਹੁਤ ਸੋਹਣਾ ਆਊਗਾ। ਇਸੇ ਕਰਕੇ ਮੈਂ ਕਹਿਣਾ BICOTA ਦਵਾਈ ਵਰਤੋ, ਬੂਟੇ ਦੀ ਗਰੋਥ ਵੀ ਦੁੱਗਣੀ, ਆਪਣਾ ਖਰਚਾ ਵੀ ਘਟੂਗਾ ਤੇ ਫਸਲ ਵੀ ਸੋਹਣੀ ਹੋਊਗੀ। ਧੰਨਵਾਦ।